ਆਹ ਫਾਈਨਲ ਮੈਚ ਕਹਿੰਦੇ ਅੱਜ ਬਡਬਰ ਦੇ ਕਬੱਡੀ ਕੱਪ ਦਾ। ਇਸ ਸਮੇਂ ਪੈਂਦੀਆਂ ਰੇਡਾਂ, ਲੱਗਣਗੇ ਜੱਫੇ। ਆਹ ਵੇਖਾਂਗੇ ਸਾਹਮਣੇ ਨੌਜਵਾਨ ਚੱਕ ਸਾਬੂ, ਚੱਕ ਸਾਬੂ ਵਾਲਾ ਛੋਟਾ ਸੋਹਣ, ਛੋਟਾ ਸੋਹਣ।
ਅੱਜ ਦੇ ਆ ਮੈਚ ਦਾ ਪਹਿਲਾ ਜੱਫਾ ਮੇਰੇ ਮਿੱਤਰੋ, ਆ ਚੱਕ ਸਾਬੂ ਦੀ ਧਰਤੀ ਦਾ ਸੋਹਣ ਹੈ ਆ।
ਆਹ ਵੇਖੋ।
ਉਧਰ ਕਹਿੰਦੇ ਭੂਰਿਆਂ ਵਾਲਾ ਚਮਕੌਰ ਆਇਆ, ਸੋਸ਼ਲ ਮੀਡੀਆ ਤੇ ਵੱਡਾ ਨਾਮ ਹੈ, ਹਰ ਇੱਕ ਅਪਡੇਟ ਪਾਉਂਦਾਗਾ ਸਾਡੇ ਚਮਕੌਰ ਦਾ ਵਿਕਾਸ ਅਲੇਵੇ ਪਿੰਡ ਵਾਲਾ।
ਲਓ ਇਸ ਸਮੇਂ ਕਹਿੰਦੇ ਨੌਜਵਾਨ ਕਬੱਡੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਵੇਖਾਂਗੇ ਵੀ ਹੁਣ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਉੱਪਰ ਵਾਲਾ ਉਧਰਲੇ ਪਾਸੇ ਸਾਹਮਣੇ ਵੇਖਾਂਗੇ ਫਿਰ ਕਬੱਡੀ ਪੈਂਦੀ ਹੈ। ਬਡਬਰ ਦਾ ਕਬੱਡੀ ਕੱਪ ਹੈ। ਔਰ ਵੇਖਾਂਗੇ ਉਧਰਲੇ ਪਾਸੇ ਰੱਖਿਆ ਧੌਣ ਦੇ ਉੱਪਰ ਹੱਥ, ਹੁੰਦੀ ਹੋਈ ਕਮਾਲ ਤੇ ਪਰ ਨੌਜਵਾਨ ਗੱਭਰੂ ਹੱਸਦਾ ਖੇਡਦਾ।
ਨਿਜ਼ਾਮਪੁਰ ਦੀ ਧਰਤੀ ਦਾ ਇਸ ਵੇਲੇ ਮੇਰੇ ਮਿੱਤਰੋ
ਆਉਂਦੇ ਲੱਗੇ ਪੁੱਜਣੀਆਂ ਚਾਹੀਦੀਆਂ। ਨਿਸ਼ਾਨ ਭੁੱਲਰ ਹੋਣੀ ਸਾਡੇ ਵੀਰ ਹੈ। ਆਓ ਵੇਖਾਂਗੇ ਇੱਕ ਪਾਸੇ ਨਿਜ਼ਾਮਪੁਰੀਆਂ ਤੇ ਦੂਜੇ ਪਾਸੇ ਹੁਣ ਵੇਖਾਂਗੇ ਟੱਕਰ ਉੱਪਰ ਵਾਲੇ ਦੀ ਹੋਈ ਹੈ। ਆਹ ਪਈਆਂ ਰੀਸਾਂ ਵੇਖੋ ਸਾਹਮਣੇ, ਆਹ ਚਰਚੇ ਹੈ, ਧਰਤੀ ਬਡਬਰ ਦੀ ਹੈ।
ਉਧਰ ਕਹਿੰਦੇ ਭੂਰਿਆਂ ਵਾਲਾ ਚਮਕੌਰ ਆਇਆ, ਸੋਸ਼ਲ ਮੀਡੀਆ ਤੇ ਵੱਡਾ ਨਾਮ ਹੈ, ਹਰ ਇੱਕ ਅਪਡੇਟ ਪਾਉਂਦਾਗਾ ਸਾਡੇ ਚਮਕੌਰ ਦਾ ਵਿਕਾਸ ਅਲੇਵੇ ਪਿੰਡ ਵਾਲਾ।
ਆ ਫੈਸਲੇ ਹੋਣ ਕਰੋੜਾਂ ਦੇ ਕਿ ਲੱਖਾਂ ਨਾਲ ਟਰੈਕਟਰ ਮਿਲਦੇ, ਉਹ ਖੇਡ ਕੇ ਕੌਡੀ ਕਾਲਿਆ ਓਏ ਪੂਰੇ ਅਰਮਾਨ ਦੇ ਸਭ ਦਿਲ ਦੇ। ਲੋ ਇੱਕ ਪਾਸੇ ਕਹਿੰਦੇ ਨੌਜਵਾਨ ਨਿਜ਼ਾਮਪੁਰੀ ਆ ਮੇਰੇ ਮਿੱਤਰੋ, ਕੋਸ਼ਿਸ਼ ਕਰਦਾ ਹੋਇਆ ਦਿਲਬਰ ਝਨੇਰ ਵਾਲੇ ਨੇ ਐਲਾਨ ਕਰ।
ਦੀਆਂ ਗੱਲਾਂ ਚੱਲਦੀਆਂ, ਤੇਜੀ ਦਾ ਪਿੰਡ ਹੈ ਇੱਕ ਨਿਜ਼ਾਮਪੁਰ, ਕਹਿੰਦੇ ਕਪੂਰਥਲੇ ਦੇ ਵਿੱਚ ਪ੍ਰਸਿੱਧ ਗੀਤਕਾਰ ਕਾਲੇ ਨਿਜ਼ਾਮਪੁਰੀ ਦਾ ਪਿੰਡ ਹੈ। ਪਰ ਦੂਸਰੇ ਪਾਸੇ ਹਾਂ ਇਹ ਗੱਗੂ ਕਹਿੰਦੇ ਆਹ ਰੱਖਿਆ ਹੋਇਆ ਧੌਣ ਦੇ ਉੱਪਰ ਹੱਥ ਇੱਪੜ ਦੀ ਟੀਮ ਦੇ ਵੱਲੋਂ। ਹੁਣ ਵੇਖੋ ਆਹ ਗੱਗੂ ਦੀ ਕਹਿੰਦੇ ਟੱਕਰ ਹੋਈ ਹੈ। ਲਓ ਨਿਜ਼ਾਮਪੁਰੀਆ ਤੇ ਦੂਜੇ ਪਾਸੇ ਇੱਪੜ। ਆਓ ਇੱਪੜ ਦਾ ਉਤਾਰ ਤੇ ਲੋਕੋ ਸੱਚੀਆਂ ਗੱਲਾਂ ਕਹਿੰਦਾ ਨਹੀਂ ਲੱਭਣਾ ਹਰਜੀਤ ਗਵਾਚਾ, ਜੋਸ਼ੀ ਬਾਜੇ ਖਾਨੇ ਰਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾ।
ਲੋ ਉਧਰਲੇ ਪਾਸੇ ਕਬੱਡੀ ਮੇਰੇ ਮਿੱਤਰੋ ਫਿਰ ਪਾਉਣ ਦੇ ਲਈ ਨੌਜਵਾਨ ਵਾਹ ਸੋਹਣਿਆ।
ਪੰਡ ਸਾਹਿਬ ਦੁੱਗਾ ਵਾਲੇ ਖੁਸ਼ੀ ਬਾਈ ਦੇ ਫਾਦਰ ਸਾਹਿਬ, ਸਾਡੇ ਗੋਰੇ ਬਡਬਰ ਹੋਣਾ ਦੇ ਫਾਦਰ ਸਾਹਿਬ ਸਰਦਾਰ ਜਗੀਰ ਸਿੰਘ ਜੀ ਉਹਨੇ ਔਰ ਸਮੁੱਚੀ ਪ੍ਰਬੰਧਕੀ ਕਮੇਟੀ ਇਸ ਕਲੱਬ ਦੇ ਅਹੁਦੇਦਾਰ ਸਹਿਬਾਨ ਉਹਨਾਂ ਦੇ ਨਾਲ ਨੇ ਸਾਡੇ।
ਵੇਲੇ ਕਬੱਡੀ ਪਾਉਣ ਦੇ ਲਈ ਉਹ ਬੱਗੇ ਧਨੌਲੇ ਵਾਲੇ ਦਾ ਭਤੀਜਾ, ਉਹ ਬਲਜੀਤ ਮਾਨ ਦਾ ਚਹੇਤਾ ਮੇਰੇ ਮਿੱਤਰੋ, ਬਰਨਾਲਾ ਕਬੱਡੀ ਲੀਗ ਦਾ ਪਹਿਲਾ ਰੇਡ ਪੁਆਇੰਟ ਲੈ ਗਿਆ ਦਿਲਬਾਗ ਸਿਆ।
ਪਿੰਡ ਵਾਲਾ, ਪਿੰਡ ਵਾਲਾ, ਪਿੰਡ ਵਾਲਾ, ਪਿੰਡ ਵਾਲਾ, ਬਰਨਾਲੇ ਵਾਲਾ, ਏ ਹੱਲਾ ਵਾਲਾ ਕੋਟਲੀ ਵਾਲਾ, ਕੋਟਲੀ ਵਾਲਾ, ਕੋਟਲੀ ਵਾਲਾ, ਓਏ ਬੱਲੇ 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 ਬੱਲੇ, ਬਰਨਾਲੇ ਵਾਲਾ, ਕੋਟਲੀ ਵਾਲਾ।
ਦੇਖ ਉਹ ਕੋਟਲੀ
ਓਏ ਗੂੰਜਦਾ ਮੇਲਾ, ਓਏ ਗੂੰਜਦਾ ਮੇਲਾ ਆ ਬਠਿੰਡੇ ਵਾਲਾ, ਬੱਲੇ ਬੱਲੇ ਕਰਵਾ ਰਿਹਾਗਾ। ਘਰ ਵਾਲਾ ਕਹਿੰਦੇ ਕੁਲਜੀਤਾ ਰੇਡ ਪਾਉਣ ਦੇ ਲਈ ਤਿਆਰ ਹੋ ਤਿਆਰ ਹੈ।
ਬਾਈ ਜੀ ਉਧਰ ਸਾਹਮਣੇ ਮਨੀਲਾ ਦੇ ਕਬੱਡੀ ਕੱਪ ਦੇ ਉੱਤੇ ਅੱਠ ਅਕਤੂਬਰ ਨੂੰ ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਇਹ ਮੁੰਡੇ ਨੇ ਮੇਰੇ ਮਿੱਤਰੋ ਦੁਨੀਆ ਨਚਾਈ ਹੈ। ਲੋ ਬੱਲੇ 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 ਬੱਲੇ, ਉਹ ਗੱਲਾਂ ਇੰਗਲੈਂਡ ਤੇ ਯੂਰਪ ਦੇ ਵਿੱਚ ਵੀ ਹੋਈਆਂ। ਲੋ ਉਹ ਬਡਬਰ ਨੱਚ ਉੱਠਿਆ ਮੇਰੇ ਵੀਰਿਓ, ਉਹ ਬਡਬਰ ਨੱਚ ਉੱਠਿਆ ਮੇਰੇ ਵੀਰਿਓ, ਉਹ ਬਡਬਰ ਨੱਚ ਉੱਠਿਆ ਮੇਰੇ ਮਿੱਤਰੋ। ਪਰ ਨੰਬਰ ਜਿਹੜਾ ਮੋੜਾ ਦਾ ਭਲਵਾਨ ਜੋੜ ਗਿਆ। ਆਹ ਸਾਲ ਕਹਿੰਦੇ ਜੱਗੀ ਉੱਪਲ ਹੁਣੀ ਬਲਜੀਤ ਸੇਖਿਆ ਵੀ ਇੰਤਜ਼ਾਰ ਕਰਦੇ ਆ ਨੌਜਵਾਨਾਂ ਤੇ ਗੱਲਾਂ ਕਹਿੰਦੇ ਦਿਲਬਾਗ ਬਾਈ ਦੀਆਂ ਵੀ ਹੋਣੀਆਂ, ਪਰ ਭਲਵਾਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਕਿ ਪੱਟਾਂ ਦੇ ਨਾਲ ਪੱਟ ਨੇ ਖੇਡਦੇ ਆ, ਡੌਲਿਆਂ ਨੂੰ ਵੀ ਹੱਥ ਨਾ ਪੈਂਦੇ।
ਦੇ ਵਿੱਚ ਮੇਰੇ ਵੀਰੋ ਚਾਰ ਜਾਫੀ ਹੈ, ਪੱਟਾਂ ਤੇ ਥਾਪੀਆਂ ਵੱਜਦੀਆਂ। ਹੁਣ ਬੱਲੇ ਬੱਲੇ ਕੌਣ ਕਰਵਾਵੇਗਾ? ਪੈਂਦੀ ਹੋਈ ਰੇਡ, ਆਓ ਖੜਕਾ ਵਰਕ
ਧਰਤੀ ਦਾ ਲੌਂਗੋਵਾਲ ਦੀ ਧਰਤੀ ਦਾ ਕਾਕਾ ਮੇਰੇ ਮਿੱਤਰੋ, ਵੱਡ ਵੱਡੇ ਗੋਰੇ ਹੁਣਾਂ ਦੇ ਨਾਲ ਮਿਲ ਕੇ ਵੀ ਬੜਾ ਤਕੜਾ ਖੇਡਿਆ। ਇਹ ਨੌਜਵਾਨ ਦੇ ਵੀ ਕਹਿੰਦੇ ਚਰਚੇ ਹੁੰਦੇ ਆ ਮੇਰੇ ਮਿੱਤਰੋ, ਐਨ ਕਹਿੰਦੇ ਗੋਰੇ।
ਲੱਗ ਜਾ ਕਿਹੜਾ ਜਿਹਾ ਹੋ ਗਏ ਇਕਵੰਜਾ ਸੌ। ਉਧਰ ਕਹਿੰਦੇ ਹੀਰਾ ਵਾਲਿਆ ਵੱਜ ਮੱਲਾ ਕਿਸੇ ਦੀ ਹਿੱਕ ਚ। ਆਹ ਸਾਹਮਣੇ, ਆਹ ਸਾਹਮਣੇ ਸੱਤੀ ਦੜਬਾ, ਸੱਤੀ ਦੜਬਾ, ਸੱਤੀ ਦੜਬਾ। ਹੁਣ ਪਤਾ ਲੱਗਾ ਵੀ ਬੜਬੜ ਦੇ ਵਿੱਚ ਕਬੱਡੀ ਹੁੰਦੀ ਆ। ਆਹ ਚੋਟੀ ਦਾ ਜੱਫਾ ਦੜਬੇ ਵਾਲਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਉਧਰ ਕਹਿੰਦੇ ਕੌਣ ਸਾਹਮਣੇ, ਕਹਿੰਦੇ ਚਿਰਾਗ ਦੀਨ, ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਇੱਧਰ ਜੋਬਨ ਹੈ, ਉਧਰ ਚਿਰਾਗ ਹੈ, ਗੱਲ ਤਾਂ ਕਾਲੀਆਂ ਨੀਕਰਾਂ ਦੀ ਹੈ। ਉਹ ਤਾੜੀ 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 ਤਾੜੀ।
ਓ ਤਾੜੀ ਵੱਜੂਗੀ, ਪਰ ਕਹਿੰਦੇ ਜੋਬਨ ਜੋਬਨ ਨੰਬਰ ਦਾ ਵਾਧਾ ਵਾਧਾ ਕਰ ਗਿਆ ਹੈ ਨੀਲਾ।
ਮਰਦਾਂ ਦੀ ਖੇਡ ਹੈ, ਜੋਰਾਵਰ ਖੇਡਦੇ ਆ। ਉਧਰ ਕਹਿੰਦੇ ਘਰਾਚੋ ਵਾਲਾ ਸ਼ੰਟੀ ਹੈ, ਪੀਲੇ ਰੰਗ ਦੀ ਪੱਟੀ ਹੈ। ਲੈ ਵੀ ਬਾਲਿਆਂ ਵਾਲੀਆਂ ਪਤਾ ਲੱਗੇ ਜਾਂ ਛੱਡੋ ਗੁਣੀ ਮਿਰਚ। ਆਹ ਮੇਜਰ ਮਿਰਗ ਛੋਟੇ ਕੱਦ ਵਿੱਚ ਬਾਈ ਬਾਈ ਟੈਰੇ ਟਰਾਲੇ। ਆ ਜਾਫੀ ਨੇ ਮੂੰਹ ਤੇ ਕੀਤੇ ਹੋਏ ਆ, ਆ ਜਾਫੀ ਨੇ ਬੂਟਿਆ ਮਨੋਹਰਪੁਰੀਆ ਸਾਹਮਣੇ।
ਆਓ ਸਾਹਮਣੇ ਕਹਿੰਦੇ।
ਧੰਨਵਾਦ ਹੈ ਮੇਰੇ ਮਿੱਤਰੋ ਤਿੰਨਾਂ ਤੋਂ। ਆਹ ਗੱਲ ਚਾਰਾਂ ਦੀ ਚਾਰਾਂ ਤੋਂ, ਪੰਜਾਂ ਦੀ ਪੰਜਾਂ ਤੋਂ, ਸੱਤਾਂ ਅੱਠਾਂ ਦੀ ਤੇ ਦਸ ਬਾਰਾਂ ਪਲੇਅਰ ਇਸ ਗਰਾਊਂਡ ਦੇ ਵਿੱਚ। ਉਧਰ ਸਤਿਕਾਰ ਮਾਨ ਪਿਆਰ ਵੀਰਾਂ ਦੇ ਵੱਲੋਂ। ਆਓ ਸਾਹਮਣੇ ਆਹ ਕਹਿੰਦੇ ਚੱਕ ਸਾਬੂ ਦੀ ਧਰਤੀ ਹੈ, ਇਹਨੂੰ ਛੋਟਾ ਸੋਹਣ ਕਹਿੰਦੀ ਹੈ ਦੁਨੀਆ ਮੇਰੇ ਮਿੱਤਰੋ। ਆਓ ਸਾਹਮਣੇ ਵੱਡੇ ਸੋਹਣ ਦੇ ਲਾਏ ਜੱਫੇ, ਪਰ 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 ਗੁੱਟ ਛੁਡਾਇਆ। ਆਓ ਭੱਜ ਗਿਆ ਗੱਭਰੂ ਕਿ ਵੈਦਾ ਮੇਰੀ ਬਾਂਹ ਛੱਡ ਦੇ, ਪਰ ਸਮੇਂ ਦਾ ਹੂਟਰ
ਵੱਜ ਗਿਆ ਮੈਂ ਸਮਾਪਾ ਵੱਡਿਆਂ ਵੱਡਿਆਂ ਦੀ ਕੰਡ ਲਵਾ ਦਿੰਦਾ ਹੈ।
ਕਿ ਸਮੇਂ ਜਿਹਾ ਬਲਵਾਨ ਨਾ ਭਲਵਾਨ ਕੋਈ, ਇਹ ਹਿੰਮਤ ਕਰਕੇ ਵੇਖ ਜਵਾਨਾ ਜੇ ਗੱਲ ਬਣ ਜਾਵੇ।
ਕੌਣ ਕਿਸੇ ਨੂੰ ਅੱਗੇ ਵਧਣ ਲਈ ਰਾਹ ਦਿੰਦਾ ਹੈ?
ਹਰਜੀਤ ਇੰਗਲੈਂਡ, ਟੋਨੀ ਇੰਗਲੈਂਡ ਤੇ ਪਰਮ ਇੰਗਲੈਂਡ।
ਗੀਤ ਗਵਾਚਾ ਜੋ ਸੀ ਬਾਜੇ ਖਾਨੇ ਰਹਿੰਦਾ। ਆਓ ਚਾਰ ਜੱਫੀ ਤਿਆਰ ਹੈ, ਹੁਣ ਵੇਖਾਂਗੇ ਉਧਰਲੇ ਪਾਸੇ ਆ ਹੋ ਗਈ ਟੱਕਰ।
ਏ ਪਰੇ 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 ਮੱਖਣ ਗੁੱਜਰ, ਮੱਖਣ ਗੁੱਜਰ, ਮੱਖਣ ਗੁੱਜਰ, ਮੱਖਣ ਗੁੱਜਰ ਤੇ ਕਾਕਾ ਮੇਰੇ ਮਿੱਤਰੋ, ਗੱਲ ਟਿਕਾਣੇ ਲੱਗੀ ਪਈ ਐ। ਪਾ ਕਹਿੰਦੇ ਇਬਣ ਵਾਲਿਆ ਕਬੱਡੀ ਅਮਰੀਕਾ ਜੈਲਾ ਧੂੜਕੋਟੀਆਂ ਦੇ ਸਨੀ ਨਾਰਵੇ ਇਧਰ ਦੇ ਬੰਨੇ ਖੇਡ ਮੈਦਾਨ ਵਿੱਚ ਇਬਣ ਵਾਲੇ ਕਾਕੇ ਦੀ ਪਾਈ ਹੋਈ ਰੇਡ। ਗੱਲ ਤਾਂ ਤਾਰਾਪੁਰੀਏ ਹੈਰੀ ਦੀ ਆ ਮੇਰੇ ਮਿੱਤਰੋ, ਇਹਨੂੰ ਛੋਟਾ ਅੰਬੂ ਕਹਿੰਦੀ ਆ ਦੁਨੀਆ। ਆਓ ਸਾਹਮਣੇ ਸਰਬਜੀਤ ਚੀਮੇ ਦੀ ਟੀਮ ਲਈ ਖੇਡਿਆ ਔਰ ਸਾਹਮਣੇ ਨੌਜਵਾਨ ਗੱਭਰੂ।
ਗੱਲ ਪਠਾਨਕੋਟ ਦੀ ਚੱਲਦੀ ਹੈ। ਆਹ ਮੁੰਡਿਆਂ ਨੇ ਖੇਡ ਕਬੱਡੀ ਦੇ ਵਿੱਚ ਸ਼ਕਰਪੁਰ ਸ਼ਕਰਪੁਰ ਕਰਵਾ ਰੱਖੀ ਹੈ, ਪਰ ਤਾਰਾਪੁਰ ਵਾਲਾ ਅੱਜ ਦੇ ਟਾਈਮ ਦਾ ਸਿਰੇ ਦਾ ਜੱਫੀ। ਆਹ ਦੂਜੇ ਪਾਸੇ ਅੰਮ੍ਰਿਤ ਦਾ ਨਾਥਿਆਣਾ ਪਿੰਡ ਜਿਹੜੇ ਬਠਿੰਡੇ ਦੇ ਵਿੱਚ ਆਓ ਸੇਲ ਬਰਾ ਦੀ ਟੀਮ ਦੇ ਲਈ ਲਾ ਜੱਫਾ ਬੱਲੇ ਬੱਲੇ ਕਰਵਾ ਗਿਆ। ਪਰ ਤਾਰਾਪੁਰੀਆ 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 ਵੇਖੋ ਇਸ ਸਮੇਂ ਆਓ ਹੈਰੀ ਕਹਿੰਦੇ ਮੁੰਡਾ ਮੋਗੇ ਤੋਂ ਮੋਗੇ ਤੋਂ ਮੋਗੇ ਤੋਂ ਚੱਲ ਕੇ ਆਇਆ ਹੋਇਆ।
ਆਓ
ਆਓ ਵੇਖਾਂਗੇ ਤਾਰਾਪੁਰੀਆ।
ਪਹਿਲਾ ਸੈਮੀ ਮੈਚ ਘਰਾਚੋਂ ਤੇ ਗੋਬਿੰਦਪੁਰਾ, ਗੋਬਿੰਦਪੁਰਾ ਦੇ ਘਰਾਚੋਂ ਆਓ ਮੇਰੇ ਹਰਾਉਣ ਵਾਲਾ ਚਾਹੀਦਾ, ਆ ਝੁਕਦੀ ਆ ਦੁਨੀਆ ਝੁਕਾਉਣ ਵਾਲਾ ਚਾਹੀਦਾ। ਜੰਗ ਦੇ ਮੈਦਾਨ ਵਿੱਚ ਕੋਈ ਬੰਦਾ ਬਾਬਾ ਦੀਪ ਸਿੰਘ ਵਾਂਗੂ ਖੰਡਾ ਖੜਕਾਉਣ ਵਾਲਾ ਚਾਹੀਦਾ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ, ਢੀਲਾ ਹੈ, ਉਧਰ ਦੜਬੇ ਵਾਲੇ ਹੈ, ਰਫੀਕ ਨਾਲ ਮੁਕਾਬਲਾ। ਆਓ ਸਾਹਮਣੇ ਹਲਕਾ ਜਿਹਾ ਟੱਚ ਨੰਬਰ
ਮੈਚ ਸਮਾਪਤ
ਸਾਡੇ ਵੀਰ ਨੇ
ਇਸ ਸਮੇਂ ਪੈ ਚੁੱਕੀ ਹੈ। ਆਓ ਵੇਖਾਂਗੇ ਅੱਜ ਦਾ ਕਹਿੰਦੇ ਬੜਬਰ ਦੇ ਕਬੱਡੀ ਕੱਪ ਦਾ ਗ੍ਰੈਂਡ ਫਾਈਨਲ। ਇਸ ਸਮੇਂ ਕਹਿੰਦੇ ਆਓ ਵੇਖੋ ਵਿਕਾਸ ਇੱਕ ਪਾਸੇ ਤੇ ਨੌਜਵਾਨ ਆ ਜਾਂਦਾ ਰਕੇਸ਼। ਆਹ ਫਾਈਨਲ ਮੈਚ ਕਹਿੰਦੇ ਅੱਜ ਬੜਬਰ ਦੇ ਕਬੱਡੀ ਕੱਪ ਦਾ। ਇਸ ਸਮੇਂ ਪੈਂਦੀਆਂ ਰੇਡਾਂ ਲੱਗਣਗੇ ਜੱਫੇ। ਆਹ ਵੇਖਾਂਗੇ ਸਾਹਮਣੇ ਨੌਜਵਾਨ ਚੱਕ ਸਾਬੂ ਚੱਕ ਸਾਬੂ ਵਾਲਾ ਛੋਟਾ ਸੋਹਣ ਛੋਟਾ ਸੋਹਣ।
ਅੱਜ ਦੇ ਆ ਮੈਚ ਦਾ ਪਹਿਲਾ ਜੱਫਾ ਮੇਰੇ ਮਿੱਤਰੋ, ਆ ਚੱਕ ਸਾਬੂ ਦੀ ਧਰਤੀ ਦਾ ਸੋਹਣਾ ਮੋਟਰਸਾਈਕਲ ਵੇਖ ਆਇਆ ਵੀ ਕਾਲੇ ਰੰਗ ਦੇ ਹੀਰੋ ਕੰਪਨੀ ਦੇ ਮੋਟਰਸਾਈਕਲ ਦਿੱਤੇ ਜਾਣੇ ਆ।
ਆਹ ਵੇਖੋ
ਲੈ ਵੀ ਬੜੇ ਸਾਹਿਬ ਵਾਲਿਆ ਪਾਵੇ ਕਬੱਡੀ।
ਬੰਪਰ ਵਾਲਾ ਬੰਪਰ ਵਾਲਾ ਫਾਈਨਲ ਖੇਡਿਆ ਜਾ ਰਿਹਾ ਹੈ। ਆਹ ਬੜਬਰ ਦੇ ਕਬੱਡੀ ਕੱਪ ਦਾ, ਬਰਨਾਲੇ ਦੇ ਕਬੱਡੀ ਕੱਪ ਦਾ, ਜਿਹੜੇ ਬਰਨਾਲੇ ਦੀ ਗੱਲ ਇਸ ਸਮੇਂ ਬੱਬਰ ਵਾਲੇ ਦੀ ਰੇਡ ਪੈਂਦੀ ਹੋਈ ਹੈ। ਆ ਵਿਕਾਸ, ਆ ਚੱਕ ਸਾਧੂ ਵਾਲਿਆ, ਆ ਨੌਜਵਾਨਾਂ ਖਿੱਚੋ ਤਿਆਰੀ, ਪਰ ਇਸ ਸਮੇਂ ਬੱਬਰ
ਧਰਤੀ ਦਾ ਮੇਰੇ ਮਿੱਤਰੋ, ਮੁੱਛ ਮੁੱਟ ਗੱਭਰੂ, ਇਹ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਚਿਰਾਗ, ਇਹ ਮੋਟਰਸਾਈਕਲ ਜਿੱਤ ਕੇ ਲਿਜਾਣ ਨੂੰ ਫਿਰਦਾ। ਉਹ ਜਿੱਤੇ ਵੀ ਕਿਉਂ ਨਾ, ਇੱਕ ਵਿੱਚ ਬੱਲ, ਆਹ ਸਾਹਮਣੇ ਬਾਈ ਦੇ ਧੱਕੇ।
ਵੀਰ ਗੁਰਪ੍ਰੀਤ ਵਰੇ ਸਾਹਿਬ ਵਾਲੇ ਦੀ ਇੱਕੋ ਕਬੱਡੀ ਬਾਰਾਂ ਸੌ ਦੀ। ਆਓ ਜੇ ਜੱਫਾ ਲੱਗ ਗਿਆ ਤੇ ਜੱਫੀ ਦੇ ਨਹੀਂ ਰੇਡਰ ਦੇ। ਆਹ ਰੇਡ ਪੈ ਗਈ ਤੇ ਵੇਖੋ ਵਿਕਾਸ ਨੇ ਟਰਾਈ ਕੀਤੀ ਹੈ। ਆ ਗਿਆ ਗੋਬਿੰਦਪੁਰੇ ਵਾਲਾ ਦਾ ਪਰ ਚਿਰਾਗ। ਅੱਲਾਹੂ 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 ਅੱਲਾਹੂ।
ਇਹ ਚਿਰਾਗ ਦੀਨ ਮਿੰਨਾ ਵਾਲੇ ਦਾ ਤੇ ਗੁਰਪ੍ਰੀਤ ਹੋ ਗਿਆ, ਹੋ ਗਿਆ ਤੇ ਪਿਆਰ ਨਾਲ ਆ ਲੱਗਾ ਜਫਾ।
ਆ ਲੱਗਿਆ ਜੱਫਾ
ਓਏ ਲੱਗਦਾ ਹੈ ਕਿ ਜਫਾ ਦਿਲਬਰ ਦੋਹੇ ਪਾਸੇ ਆ, ਆ ਬੁੱਲੀਆਂ ਤੇ ਹਾਸੇ ਆ, ਇੱਕ ਇੱਕ ਜਫਾ ਦੋਹੇ ਪਾਸੇ ਆ। ਆ ਬੋਪਰ ਵਾਲਾ ਰਕੇਸ਼ ਹੈ, ਮਨਜੀਤ ਹਰੀਗੜ੍ਹ ਵਾਲਾ ਭਰਾ ਸਾਡਾ ਆ ਰਜੇਵ ਰਾਜਾ ਪਾ ਮੱਲਾ ਕਬੱਡੀ।
ਬਾਲਿਆ ਗੋਬਿੰਦ।
ਠੰਡਾ ਪਾਣੀ ਪੀ ਮਰੇ, ਘਰਦਿਆਂ ਨੂੰ ਦੇ ਦਿਓ ਸੁਨੇਹਾ, ਤੜਕੇ ਵਾਲੀ ਚਾਹ ਧਰੇ। ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ, ਸਿਰੇ ਦਾ ਮੁਕਾਬਲਾ, ਦਿਨ ਚੜ ਜਾਣਾ, ਦਿਨ ਚੜ ਜਾਣਾ, ਦਿਨ ਚੜ ਜਾਣਾ। ਏ ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ, ਉਹ ਬੋਪਰ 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 ਬੋਪਰ
ਆਓ
ਉਹ ਟਾਵੇ ਟਾਵੇ ਧਾਰੀ ਯਾਰੋ, ਵਿੱਚ ਮੈਦਾਨੀ ਰੋਕੀ ਦੇ ਆ। ਆਓ ਸਾਹਮਣੇ ਰਕੇਸ਼ ਬੋਪਰੀਆ ਕਬੱਡੀ ਪਾ ਰਿਹਾ ਮੇਰੇ ਮਿੱਤਰੋ, ਚਾਰ ਮੱਲ ਤਿਆਰ। ਇਧਰਲੇ ਬੰਨੇ ਗੋਬਿੰਦਪੁਰਾ, ਉਧਰ ਮਾਲਾ ਵੀ ਆ ਗਿਆ ਸਟਾਪ ਲਾਈਨ ਦੇ ਵਿੱਚ। ਇਹ ਇਹ ਵੇਖਾਂਗੇ, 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 ਆ ਵੇਖਾਂਗੇ, ਵੇਖਾਂਗੇ।
ਇਹ ਜਗਦੇਵ ਖਹਿਰਾ ਕੈਨੇਡਾ ਵੱਲੋਂ ਦੋ ਜੱਫਿਆਂ ਦਾ ਗਿਆਰਾਂ ਹਜ਼ਾਰ।
ਆਸਟ੍ਰੇਲੀਆ ਵਾਲਾ ਭਰਾ ਵੈਸਟਾਂ ਨੂੰ ਮੋਟਰਸਾਈਕਲ ਆ ਵੀ ਵੇਰ ਵੇਰ ਕੇ ਤੁਰਿਆ ਆਉਂਦਾ। ਇਹਨੂੰ ਪਤਾ ਮੋਟਰਸਾਈਕਲ ਆ, ਇਹਨੂੰ ਪਤਾ ਮੋਟਰਸਾਈਕਲ ਆ, ਮੋਟਰਸਾਈਕਲ ਜਾਣਗੇ ਕਿੱਧਰ ਨੂੰ, ਇਹ ਚਾਰਾਂ ਕੁ ਮਿੰਟਾਂ ਤੋਂ ਬਾਅਦ ਪਤਾ ਲੱਗ ਜਾਣਾ। ਇਹ ਸਾਹਮਣੇ ਵਿਕਾਸ, ਵਿਕਾਸ ਹਰਿਆਣੇ ਵਾਲਾ, ਜੀਂਦ ਵਾਲਾ ਰਕੇਸ਼, ਹਰਿਆਣਾ, ਹਰਿਆਣਾ, ਹਰਿਆਣਾ।
ਵਾਹ ਵਾਹ ਵਾਹ, ਓਏ ਆਉਂਦਾ ਨਜ਼ਾਰਾ ਬੜਬਰ ਵਾਲਿਓ। ਠੰਡੇ ਜੇ ਪੈ ਗਏ ਆ ਚੰਦਰਿਓ, ਠੰਡੇ ਜੇ ਪੈ ਗਏ ਆ। ਅੱਜ ਇਹੋ ਜਿਹਾ ਮੈਚ ਆ।
ਉਧਰ ਪੱਪੂ ਭੁੱਲਰ ਦਾ ਜਿਗਰੀ ਆ।
ਸਤਿ ਸ੍ਰੀ ਅਕਾਲ।
ਇੰਨੀ ਹਾਜ਼ਰੀ ਕਬੂਲ ਕਰਿਓ।
ਹਾਂਜੀ, ਪੁਆਇੰਟ ਸੁਣ ਲਓ ਵੀਰੇ। ਤਿਰਬੇ ਦੇ ਪੁਆਇੰਟ ਸਾਢੇ ਸਤਾਰਾਂ ਤੇ ਗੋਬਿੰਦਪੁਰਾ ਤੇਰਾਂ। ਦੋਨਾਂ ਟੀਮਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ। ਮੈਂ ਆ ਮਾਈਕ ਤੇ ਆ ਜਾ, ਇੰਨੀ ਹਾਜ਼ਰੀ ਕਬੂਲ ਕਰਿਓ, ਦਸ ਫੁੱਟ ਅਮਰੀ ਨਾਲ ਮਾਫੀ ਜਾਵੇਗਾ।
ਵਾਹਿਗੁਰੂ ਸੱਚੇ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰ ਬਹੁਤ ਧੰਨਵਾਦ ਹੈ ਸਾਰੇ ਸਾਡੇ ਦਾਨੀ ਸੱਜਣਾ ਦਾ। ਸਨੀ ਪਾਲੈਣ ਤੋਂ ਸਾਡਾ ਵੀਰ ਆਨੰਦ ਮਾਣ ਰਿਹਾ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਜੇਕਰ ਕਿਸੇ ਵੀਰ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਆਪਣੇ ਛੋਟੇ ਵੀਰ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਸੱਚੇ ਪਾਤਸ਼ਾਹ ਬਾਬਾ ਨਾਨਕ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣਿਓ ਜੀ ਜਰਾ, ਰਕੇਸ਼ ਬੋਪਰਾ ਨੇ ਤੇਰਾਂ ਕਬੱਡੀਆਂ ਪਾਈਆਂ, ਬਾਰਾਂ ਨੰਬਰ ਪ੍ਰਾਪਤ ਕੀਤੇ ਐ। ਬੋਪਰ ਵਾਲਾ ਇੱਥੇ ਮੇਲੇ ਦਾ ਮੋਟਰਸਾਈਕਲ ਹੈ, ਇੱਕ ਤਾੜੀ ਮਾਰ ਦਿਓ ਮੁੰਡੇ ਦੇ ਲਈ। ਸੱਤੀ ਦਿੜਬੇ ਨੇ ਪੰਜ ਟੱਚ ਲਏ ਐ, ਇੱਕ ਜੱਫਾ ਲਾਇਆ ਹੈ। ਦਿੜਬੇ ਦਾ ਸੱਤੀ ਅੱਜ ਦੇ ਮੇਲੇ ਦਾ ਬੈਸਟ ਜਾਫੀ, ਉਸ ਮੁੰਡੇ ਲਈ ਵੀ ਤਾੜੀ ਮਾਰ ਦਿਓ। ਟੀਮ ਦੀ ਸਹਿਮਤੀ ਦੇ ਨਾਲ ਚਿਰਾਗ ਦੇ ਛੇ ਟੱਚ ਇੱਕ ਜੱਫਾ ਹੈ, ਦੋਨੋਂ ਜੁਆਇੰਟ ਹੈ। ਟੀਮ ਦੀ ਸਹਿਮਤੀ ਦੇ ਨਾਲ ਸੋਹਣ ਦੇ ਸੱਤ ਟੱਚ ਤੇ ਇੱਕ ਜੱਫਾ ਹੈ। ਸਾਰੇ ਵੀਰਾਂ ਨੂੰ ਮੁਬਾਰਕਬਾਦ ਹੈ। ਬੱਬੂ ਭੁੱਲਰ ਜੀ, ਆਪਾਂ ਗਰਾਊਂਡ 'ਚ ਹੀ ਦੇ ਦਈਏ ਨਾਮ, ਲਿਆਈਏ ਜੀ ਕੱਪ। ਕੁੱਲੀ ਦੀ ਫਕੀਰ ਦੀ ਵਿੱਚੋਂ ਮਨਦੀਪ ਸੰਧੂ ਸਰਪੰਚ ਸਾਹਿਬ ਸਾਡੇ, ਜੰਗੀਰ ਸਿੰਘ ਜੀ ਕਾਕੂ ਭੁੱਲਰ ਸਾਹਿਬ, ਬਲਵਿੰਦਰ ਸਿੰਘ ਜੀ ਗੋਖਾ, ਸਾਰੇ ਸਤਿਕਾਰਯੋਗ ਵੀਰ ਹੈ। ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਪੱਪੂ ਭੁੱਲਰ ਜੀ, ਚਮਕੌਰ ਬਾਈ ਸਾਡਾ ਪੰਜਾਬ ਪੁਲਿਸ ਨਾਲ ਸਾਡੇ ਸੋਨੇ ਵਰਗੇ ਭਰਾ, ਸਾਰੇ ਸਤਿਕਾਰਯੋਗ, ਹਰ ਸਾਲ ਵੱਡਾ ਮਾਣ ਵੱਡਾ ਪਿਆਰ ਬਖਸ਼ਦੇ ਹੈ।
ਵਾਹ ਜੀ, ਗੌਰਵ
ਗੌਰਵ ਚੀਮਾ ਜੀ, ਕੋਚ ਸਾਹਿਬ, ਕੋਚ ਸਾਹਿਬ ਬਹਿ ਜਾਓ ਥੱਲੇ।
ਗੌਰਵ ਚੀਮਾ ਬਹੁਤ ਸੋਹਣੀਆਂ ਟੀਮਾਂ ਮੈਨੇਜ ਕਰਦਾ ਸਾਡਾ ਵੀਰ, ਵਧੀਆ ਟੀਮਾਂ ਬਣਾ ਕੇ ਲੈ ਕੇ ਆਇਆ। ਸੋ
ਸੱਤੀ ਦੜਬਾ ਵੈਸਟ ਦਾ, ਤਾੜੀ ਮਾਰ ਦੋ, ਚਾਬੀਆਂ ਦਿੱਤੀਆਂ ਜਾ ਰਹੀਆਂ। ਬਲਵਿੰਦਰ ਸਿੰਘ ਜੀ ਗੋਖਾ ਪ੍ਰਧਾਨ ਸਾਹਿਬ, ਸਾਰੀ ਖੇਡ ਕਲੱਬ ਬਾਬਾ ਬੁੱਲੇ ਸਾਹਿਬ ਬਡਬਰ। ਇਧਰ ਜਿਹੜਾ ਬੈਸਟ ਰੇਡਰ ਰਕੇਸ਼ ਬੋਪਰੀਆ।
ਲੋ ਤਾੜੀਆਂ ਮਾਰ ਦਿਓ ਮੇਰੇ ਵੀਰੋ। ਸਰਦਾਰ ਜਗੀਰ ਸਿੰਘ ਜੀ ਭੁੱਲਰ ਸਾਹਿਬ ਵਿਸ਼ੇਸ਼ ਮਾਨ ਸਨਮਾਨ ਕਰਦੇ ਹੋਏ ਮੋਟਰਸਾਈਕਲ ਦੇ ਨਾਲ ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਧਾਵੀ ਦਾ ਗੋਰੇ ਭੁੱਲਰ ਹੋਣਾ ਦੇ ਵੱਲੋਂ ਯੂਕੇ ਵਾਲੇ ਵਿਕਰਮ ਆਸਟ੍ਰੇਲੀਆ ਸਰ ਬਲਜੀਤ ਸਿੰਘ ਜੀ ਭੁੱਲਰ ਸਾਹਿਬ, ਜਗੀਰ ਸਿੰਘ ਜੀ ਭੁੱਲਰ ਸਾਹਿਬ ਮੇਰੇ ਵੀਰੋ, ਉਹਨਾਂ ਦੇ ਪਰਿਵਾਰ ਵੱਲੋਂ ਰਕੇਸ਼ ਬੋਪਰ ਜੋ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਹੈ, ਚਾਬੀਆਂ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਤਾੜੀਆਂ ਮਾਰ ਦਿਓ ਮੇਰੇ ਵੀਰੋ। ਬਹੁਤ ਬਹੁਤ ਵਧਾਈਆਂ ਦੋਨੋਂ ਖਿਡਾਰੀਆਂ ਨੂੰ, ਬੈਸਟ ਰੇਡਰ ਤੇ ਜਾਫੀ ਅੱਜ ਦੇ ਇਸ ਕਬੱਡੀ ਕੱਪ ਦੇ ਜੋ ਬਣੇ ਨੇ ਦੋਨੋਂ ਖਿਡਾਰੀਆਂ ਨੂੰ ਲੱਖ ਲੱਖ ਮੁਬਾਰਕਬਾਦ। ਚਿਰਾਗ ਦੀ ਨਮਈਆਂ ਵਾਲਾ ਬਹੁਤ ਹੀ ਵਧੀਆ ਇਨਸਾਨ ਹੈ, ਬੜਾ ਵਧੀਆ ਖਿਡਾਰੀ ਵੀ ਹੈ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਤੰਦਰੁਸਤੀਆਂ ਤਰੱਕੀਆਂ ਦੇਵੇ ਇਹਨਾਂ ਸਾਡੇ ਭਰਾਵਾਂ ਨੂੰ।
ਦੋਨੋਂ ਟੀਮਾਂ ਨੂੰ ਲੱਖ ਲੱਖ ਮੁਬਾਰਕਬਾਦ ਹੈ। ਬਹੁਤ ਸਾਰੀਆਂ ਟੀਮਾਂ ਦੇ ਵਿੱਚੋਂ ਦੋ ਟੀਮਾਂ ਨੇ ਜਿਹੜਾ ਗੋਬਿੰਦਪੁਰਾ ਤੇ ਦਿੜਬਾ, ਦੋਨੋਂ ਟੀਮਾਂ ਬਹੁਤ।
ਸੈਕੰਡ ਟੀਮ ਵੀ ਆਪਣਾ ਪ੍ਰਾਈਜ਼ ਲੈ ਜਾਵੇਗੀ, ਸਾਡੀ ਬੇਨਤੀ ਹੈ ਦੋਨੋਂ ਟੀਮਾਂ ਦੇ ਖਿਡਾਰੀ ਇਨਾਮ ਲੈ ਲੈਣ।
ਸੁਣਿਓ ਜੀ ਜਰਾ, ਰਕੇਸ਼ ਬੋਪਰਾ ਨੇ ਤੇਰਾਂ ਕਬੱਡੀਆਂ ਪਾਈਆਂ, ਬਾਰਾਂ ਨੰਬਰ ਪ੍ਰਾਪਤ ਕੀਤੇ ਐ। ਬੋਪਰ ਵਾਲਾ ਇੱਥੇ ਮੇਲੇ ਦਾ ਮੋਟਰਸਾਈਕਲ ਹੈ, ਇੱਕ ਤਾੜੀ ਮਾਰ ਦਿਓ ਮੁੰਡੇ ਦੇ ਲਈ। ਛੱਤੀ ਦਿੜਬੇ ਨੇ ਪੰਜ ਟੱਚ ਲਏ ਐ, ਇੱਕ ਜੱਫਾ ਲਾਇਆ ਹੈ। ਦਿੜਬੇ ਦਾ ਸੱਤੀ ਅੱਜ ਦੇ ਮੇਲੇ ਦਾ ਬੈਸਟ ਜਾਫੀ, ਉਸ ਮੁੰਡੇ ਲਈ ਵੀ ਤਾੜੀ ਮਾਰ ਦਿਓ। ਟੀਮ ਦੀ ਸਹਿਮਤੀ ਦੇ ਨਾਲ ਚਿਰਾਗ ਦੇ ਛੇ ਟੱਚ ਇੱਕ ਜੱਫਾ ਹੈ, ਦੋਨੋਂ ਜੁਆਇੰਟ ਹੈ। ਟੀਮ ਦੀ ਸਹਿਮਤੀ ਦੇ ਨਾਲ ਸੋਮ ਦੇ ਸੱਤ ਟੱਚ ਤੇ ਇੱਕ ਜੱਫਾ ਹੈ। ਸਾਰੇ ਵੀਰਾਂ ਨੂੰ ਮੁਬਾਰਕਬਾਦ ਹੈ। ਕਾਕੂ ਭੁੱਲਰ ਸਾਹਿਬ, ਬਲਵਿੰਦਰ ਸਿੰਘ ਜੀ ਗੋਖਾ, ਸਾਰੇ ਸਤਿਕਾਰਯੋਗ ਵੀਰ ਹੈ। ਸਾਰੇ ਵੀਰਾਂ ਦਾ ਧੰਨਵਾਦ ਕਰਾਂਗੇ। ਪੱਪੂ ਭੁੱਲਰ ਜੀ, ਚਮਕੌਰ ਬਾਈ ਸਾਡਾ ਪੰਜਾਬ ਪੁਲਿਸ, ਨਾਲ ਸਾਡੇ ਸੋਨੇ ਵਰਗੇ ਭਰਾ, ਸਾਰੇ ਸਤਿਕਾਰਯੋਗ, ਹਰ ਸਾਲ ਵੱਡਾ ਮਾਣ ਵੱਡਾ ਪਿਆਰ ਬਖਸ਼ਦੇ ਹੈ।
ਵਾਹ ਜੀ,
ਗੌਰਵ ਚੀਮਾ ਜੀ, ਕੋਚ ਸਾਹਿਬ, ਕੋਚ ਸਾਹਿਬ ਬਹਿ ਜਾਓ ਥੱਲੇ।
ਗੌਰਵ ਚੀਮਾ ਬਹੁਤ ਸੋਹਣੀਆਂ ਟੀਮਾਂ ਮੈਨੇਜ ਕਰਦਾ ਸਾਡਾ ਵੀਰ, ਵਧੀਆ ਟੀਮਾਂ ਬਣਾ ਕੇ ਲੈ ਕੇ ਆਇਆ।
ਸਤੋ ਸਾਰੀ ਖੇਡ ਕਲੱਬ ਬਾਬਾ ਬੁੱਲੇ ਸ਼ਾਹ ਬੜਬਰ, ਇਧਰ ਜਿਹੜਾ ਬੈਸਟ ਰੇਡਰ ਰਕੇਸ਼ ਬੋਪਰੀਆ।
ਲੋ ਤਾੜੀਆਂ ਮਾਰ ਦਿਓ ਮੇਰੇ ਵੀਰੋ। ਸਰਦਾਰ ਜਗੀਰ ਸਿੰਘ ਜੀ ਭੁੱਲਰ ਸਾਹਿਬ ਵਿਸ਼ੇਸ਼ ਮਾਨ ਸਨਮਾਨ ਕਰਦੇ ਹੋਏ ਮੋਟਰਸਾਈਕਲ ਦੇ ਨਾਲ ਅੱਜ ਦੇ ਇਸ ਕਬੱਡੀ ਕੱਪ ਦੇ ਬੈਸਟ ਧਾਵੀ ਦਾ ਗੋਰੇ ਭੁੱਲਰ ਹੋਣਾ ਦੇ ਵੱਲੋਂ ਯੂਕੇ ਵਾਲੇ ਵਿਕਰਮ ਆਸਟ੍ਰੇਲੀਆ ਸਰ ਬਲਜੀਤ ਸਿੰਘ ਜੀ ਭੁੱਲਰ ਸਾਹਿਬ, ਜਗੀਰ ਸਿੰਘ ਜੀ ਭੁੱਲਰ ਸਾਹਿਬ ਮੇਰੇ ਵੀਰੋ, ਉਹਨਾਂ ਦੇ ਪਰਿਵਾਰ ਵੱਲੋਂ ਰਕੇਸ਼ ਬੋਪਰ ਜੋ ਅੱਜ ਦੇ ਇਸ ਕਬੱਡੀ ਕੱਪ ਦਾ ਬੈਸਟ ਰੇਡਰ ਹੈ, ਚਾਬੀਆਂ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਤਾੜੀਆਂ ਮਾਰਦਾ ਮੇਰੇ ਵੀਰੋ, ਬਹੁਤ ਬਹੁਤ ਵਧਾਈਆਂ ਦੋਨੋਂ ਖਿਡਾਰੀਆਂ ਨੂੰ, ਬੈਸਟ ਰੇਡਰ ਤੇ ਜਾਫੀ ਅੱਜ ਦੇ ਇਸ ਕਬੱਡੀ ਕੱਪ ਦੇ ਜੋ ਬਣੇ ਨੇ ਦੋਨੋਂ ਖਿਡਾਰੀਆਂ ਨੂੰ ਲੱਖ ਲੱਖ ਮੁਬਾਰਕਬਾਦ। ਚਿਰਾਗ ਦੀ ਨਮਈਆਂ ਵਾਲਾ ਬਹੁਤ ਹੀ ਵਧੀਆ ਇਨਸਾਨ ਹੈ, ਬੜਾ ਵਧੀਆ ਖਿਡਾਰੀ ਵੀ ਹੈ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਤੰਦਰੁਸਤੀਆਂ ਤਰੱਕੀਆਂ ਦੇਵੇ ਇਹਨਾਂ ਸਾਡੇ ਭਰਾਵਾਂ ਨੂੰ।
ਦੋਨੋਂ ਟੀਮਾਂ ਨੂੰ ਲੱਖ ਲੱਖ ਮੁਬਾਰਕਬਾਦ ਹੈ। ਬਹੁਤ ਸਾਰੀਆਂ ਟੀਮਾਂ ਦੇ ਵਿੱਚੋਂ ਦੋ ਟੀਮਾਂ ਨੇ ਜਿਹੜਾ ਗੋਬਿੰਦਪੁਰਾ ਤੇ ਦਿੜਬਾ, ਦੋਨੋਂ ਟੀਮਾਂ ਬਹੁਤ।